ਬੰਦਾ ਤੇ ਰਸ ਦੇ ਪਿੱਛੇ ਭੱਜ ਰਿਹਾ। ਅੱਜ ਬਾਣੀ 'ਚ ਸ਼੍ਰੀ ਰਾਗ ਦਾ ਜਦੋਂ ਸ਼ਬਦ ਪੜ੍ਹਦੇ ਨਾ ਆਪਾਂ, 14 ਜਾਂ 15 ਨੰਬਰ ਅੰਗ ਤੇ ਤੁਸੀਂ ਪੜ੍ਹਿਓ, ਉੱਥੇ ਰਸ ਦੀ ਡੈਫੀਨੇਸ਼ਨ ਦੱਸੀ ਹੈ। ਰਸ ਸੁਹੇਨਾ, ਰਸ ਰੂਪਾ ਕਾਮਣ, ਰਸ ਭਰਮਲ ਕੀ ਵਾਸ, ਰਸ ਸੇਜਾ, ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ। ਬੰਦਾ ਕਹਿੰਦੇ ਰਸ ਨੂੰ, ਰਸ ਦੇ ਵਿੱਚ ਉਲਝਿਆ ਪਿਆ ਬੰਦਾ। ਰਸ ਸੁਹੇਨਾ ਰੂਪਾ ਕਾਮਣ, ਰਸ ਭਰਮਲ ਕੀ ਵਾਸ, ਰਸ ਸੇਜਾ, ਰਸ ਘੋੜੇ ਮੰਦਰ। ਘੋੜੇ ਕਹਿੰਦੇ ਨੇ ਪੁਰਾਤਨ ਸਮਿਆਂ ਦੇ ਵਿੱਚ ਘੋੜਾ ਚੱਲਦਾ ਸੀ ਤੇ ਅੱਜ ਗੱਡੀਆਂ। ਬੰਦੇ ਨੂੰ ਗੱਡੀਆਂ ਦਾ ਵੀ ਰਸ ਪਿਆ ਵੀ ਮੇਰੇ ਕੋਲ ਛੋਟੀ ਗੱਡੀ ਹੈ, ਫਲਾਣੇ ਕੋਲ ਵੱਡੀ ਗੱਡੀ ਹੈ, ਕਾਸ਼ ਕਿੱਥੇ ਮੈਨੂੰ ਆਹ ਗੱਡੀ ਮਿਲ ਜਾਈ ਨਾ, ਵੱਡੀ ਗੱਡੀ। ਬੰਦਾ ਰਸ ਬਣਾ ਰਿਹਾ। ਕਹਿੰਦੇ ਪ੍ਰਮਾਤਮਾ ਕਹਿੰਦਾ, ਜੇ ਤੇਰੇ ਕੋਲ ਇਮਾਨਦਾਰੀ ਦੀ ਕਿਰਤ ਕਰਦਿਆਂ ਨਿੱਕੀ ਤੋਂ ਨਿੱਕੀ ਗੱਡੀ ਵੀ ਹੈ ਨਾ, ਜੇ ਤੇਰੀ ਸੁਰਤ ਉਸ ਪ੍ਰਮਾਤਮਾ ਨਾਲ ਜੁੜੀ ਹੈ ਨਾ, ਤੇਰੀ ਉਹ ਗੱਡੀ ਵੀ ਲੱਖਾਂ ਕਰੋੜਾਂ ਦੇ ਬਰਾਬਰ ਹੈ। ਗੱਲ ਨੂੰ ਸਮਝਿਓ ਧਿਆਨ ਨਾਲ।